ਲੁਧਿਆਣੇ ਦੀ ਜ਼ਮੀਨ ਦੀ ਗੱਲ ਕਰ ਰਹੇ, ਕਹਿੰਦੇ ਵੀ ਜਲ ਸਰੋਤ ਮਹਿਕਮੇ ਕੋਲੇ ਜਿਹੜੀ ਜ਼ਮੀਨ ਸੀ ਜਾਂ ਫਿਰ Powercom ਕੋਲੇ ਸਭ ਤੋਂ ਵੱਧ ਜ਼ਮੀਨ ਹੈ, ਉਹ ਵੀ ਕਹਿੰਦੇ ਵੀ ਬਣਾ ਲਓ, ਉਹਦੀਆਂ ਲਿਸਟਾਂ ਲੁਸਟਾਂ ਤੇ ਦੇ ਦਿਓ GMADA ਨੂੰ।
ਯਾਰ ਇੱਕ ਸ਼ੇਅਰ ਯਾਦ ਕਰੋ ਤੁਸੀਂ, ਉਹ ਨਹੀਂ ਸੀ ਕਹਿੰਦੇ ਹੁੰਦੇ, ਭਗਵੰਤ ਮਾਨ ਅਕਸਰ ਬੋਲਦੇ ਆ, ਮੈਂ ਲੱਭ ਕੇ ਲਿਆਉਂ ਕਿਤੇ ਕਲਮਾਂ ਤੇ ਤੂੰ,
ਫੁੱਲਾਂ ਜੋਗੀ ਜ਼ਮੀਨ ਰੱਖੀਂ, ਪਾਤਰ ਸਾਹਿਬ ਦਾ ਸ਼ੇਅਰ ਸੀ।
ਓਹ ਹੋ ਹੋ ਹੋ, ਕਿਆ ਬਾਤ ਹੈ।
ਫੁੱਲਾਂ ਜੋਗੀ ਕਿਹੜੀ ਜ਼ਮੀਨ ਹੁਣ?
ਮੈਨੂੰ ਲੱਗਦਾ ਤਾਂ ਤੁਸੀਂ ਜ਼ਮੀਨ ਤੇ ਫੁੱਲ ਉਤਾਰ ਦੇਣੇ ਆ, ਜਿਹੜਾ ਤੁਹਾਡਾ ਹਿਸਾਬ ਹੈ। ਇਹ ਬੋਲਦੇ ਹੁੰਦੇ ਨਾ, ਮੈਂ ਲੱਭ ਕੇ ਲਿਆਉਂਗਾ ਕਲਮਾਂ।
ਜੀ ਜੀ ਹਾਂਜੀ ਹਾਂਜੀ। ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਪਾਤਰ ਸਾਹਿਬ ਦਾ ਸ਼ੇਅਰ।
ਆਰਿਫ ਸਾਹਿਬ ਸਾਡੀ ਕੋਈ ਜ਼ਮੀਨ ਰਹਿਣ ਦਿਓ,
ਆਹੋ, ਫੇਰ ਹੀ ਅਸੀਂ ਫੁੱਲਾਂ ਦੀ ਉਮੀਦ ਕਰਾਂਗੇ।
ਕੋਈ ਕਲਮਾ ਕੁਲਮਾ ਲਾ ਲਈਏ ਆਪਾਂ। ਕਿਹੜੇ ਪਾਸੇ ਹੋ ਗਏ ਨੇ ਸਾਹਿਬ ਇਹ?
ਜੀ। ਹੂੰ।
ਕਮਾਲ ਦੀ ਗੱਲ। ਅੱਛਾ, ਮੈਂ ਤੁਹਾਨੂੰ ਤਾਂ ਕਈ ਦਿਨਾਂ ਤੋਂ ਕਹਿ ਰਿਹਾ ਸੀਗਾ ਕਿ ਸ਼ੱਕ ਇੱਦਾਂ ਪੈਂਦਾ ਆ। ਉਹ ਅੱਗੇ ਮੇਰੀ ਰੀਲ ਕਿਸੇ ਨੇ ਕੱਟ ਕੇ ਪਾਤੀ ਸੀ, ਮੈਨੂੰ ਸ਼ੱਕ ਤੇ ਨਾਲੇ ਖੱਬੀ ਅੱਖ ਫਰਕਦੀ ਸੀ।
ਹੂੰ।
ਉਹ ਮੇਰੀ ਘਰ ਵਾਲੀ ਨੇ ਦੇਖਿਆ, ਕਹਿੰਦੇ ਤੂੰ ਕਿੱਧਰ ਸੈਡ Song ਗਾਈ ਜਾਂਦਾ ਸੀਗਾ, ਤੂੰ ਅੱਡ ਦਵਿੰਦਰ ਕੋਈ ਨੂਰ ਬਣਿਆ।
<laughs>
ਸੋ ਅੱਜ ਇਸੇ ਕਰਕੇ ਮੈਂ ਰੋਕ ਲਿਆ ਗਾਣਾ, ਮੈਨੂੰ ਸ਼ੱਕ ਜ਼ਿਆਦਾ ਪੈਂਦਾ ਸੀ, ਨਾਲੇ ਖੱਬੀ ਅੱਖ ਫਰਕਦੀ ਸੀ।
ਜੀ। <laughs>
ਤਾਂ ਅੱਛਾ, ਗੱਲ ਇਹ ਆ ਕਿ ਬਈ ਹੁਣ ਤੁਸੀਂ ਵੇਖੋ ਕਿ ਇਹ ਜਿਹੜਾ ਕਾਂਡ ਹੋਇਆ, ਇਹਦੇ 'ਚ ਪਹਿਲਾਂ ਹੀ ਲੱਗ ਰਿਹਾ ਸੀਗਾ ਕਿ ਸੰਜੀਵ ਅਰੋੜਾ ਬਣੇ। ਅੱਛਾ, ਦੋ ਚੀਜ਼ਾਂ ਹੁਣ ਤੁਹਾਨੂੰ ਮੈਂ ਯਾਦ ਕਰਾਉਣਾ। ਲੈਂਡ ਪੂਲਿੰਗ 'ਚ ਮੈਂ ਕੀ ਕਿਹਾ ਸੀ ਕਿ ਮੇਨ ਟਾਰਗੇਟ ਲੁਧਿਆਣਾ। ਕੱਲ ਰਾਤ ਗੁਜ਼ਾਰੀ ਮੈਂ ਸਜਣਾ ਸ਼ਹਿਰ ਤੇਰੇ ਲੁਧਿਆਣੇ, ਹਾਂ, ਜਾਂ ਜਾਂ ਤੇ ਰੱਬਾ ਮੈਂ ਮੈਨੂੰ ਚੱਕ ਲੈ ਜਾਂ ਚੱਕ ਲੈ ਸ਼ਹਿਰ ਲੁਧਿਆਣਾ।
ਹਾਂਜੀ, ਬਿਲਕੁਲ। ਲੁਧਿਆਣੇ। ਹਾਂਜੀ।
ਉਹ ਜੱਜ ਸ਼ਰਮਾ ਨੇ ਐਂ ਵੀ ਗਾਤਾ ਸੀਗਾ। ਤਾਂ ਉਹਨੇ ਲੁਧਿਆਣੇ ਦੇ ਬੜੇ ਗੀਤ ਸੁੱਟੇ ਸੀ ਬਾਬਾ ਸਾਹਿਬ ਨੂੰ ਪਤਾ ਵੀ ਲੁਧਿ ਅੱਛਾ ਲੁਧਿਆਣੇ 'ਚ ਰਹਿੰਦੇ ਸੀ, ਪਤਾ ਨਹੀਂ ਮੈਨੂੰ ਮੈਨੂੰ ਨਹੀਂ ਪਤਾ, ਪਰ ਬਈ ਲੁਧਿਆਣੇ ਦੇ ਬਹੁਤ ਗਾਣੇ ਗਾਏ ਉਹਨੇ, ਆਪਦਿਆਂ ਤੇ ਖਿੱਚ ਕੱਢ ਰਿਹਾ ਸੀ।
ਲੁਧਿਆਣੇ 'ਚ ਰਹਿੰਦੇ ਸੀ ਨਾ ਸਾਰੇ ਲਗਭਗ, ਜ਼ਿਆਦਾਤਰ ਉੱਥੇ ਸੀ। ਆਪਦਿਆਂ ਤੇ ਆਪਦਿਆਂ ਤੇ ਗੁੱਸਾ ਆਉਂਦਾ ਜਿੱਥੋਂ ਦੇ ਜਿਹੜੇ ਹੁੰਦੇ।
ਅੱਛਾ, ਮੈਂ ਤੁਹਾਨੂੰ ਕਿਹਾ ਸੀ ਲੈਂਡ ਪੂਲਿੰਗ ਦਾ ਕੇਂਦਰ ਜਿਹੜਾ ਹੈ ਨਾ, ਉਹ ਲੁਧਿਆਣਾ ਹੀ ਆ।
ਜੀ। ਹੂੰ।
ਤਾਂ ਹੁਣ ਤੁਸੀਂ ਦੇਖੋ ਲੁਧਿਆਣੇ 'ਚ ਉਹ ਕਲਮਾਂ ਜੋਗੀ ਜ਼ਮੀਨ ਲੱਭ ਰਹੇ ਨੇ, ਕਲਮਾਂ ਨਹੀਂ ਕਰਮਾਂ ਜੋਗੀ ਲੱਭ ਰਹੇ ਵੀ ਕਰਮ ਸੁਧਾਰ ਲਈਏ, ਪੈਸੇ ਵੱਟੀਏ, ਗਾਂਹ ਲੋਕਾਂ ਨੂੰ ਸੱਟੀਏ ਤੇ ਆਪਾਂ ਚੱਕੀਏ ਬਾਈ ਉਹ ਵੋਟਾਂ।
ਜੀ। ਹੂੰ। ਕਰਮਾਂ ਜੋਗੀ। ਹੂੰ।
ਹੁਣ ਬੇਸ਼ਕੀਮਤੀ। ਅੱਛਾ, ਸੰਜੀਵ ਅਰੋੜਾ ਬਣੇ ਤਾਂ ਮੇਰਾ ਤਾਂ ਫਿਰ ਮੱਥਾ ਠਣਕਿਆ।
ਹੂੰ।
ਸਿਨਹਾ ਸਾਹਿਬ ਨੂੰ ਬਦਲ ਬਦਲਿਆ, ਬਸੰਤ ਗਰਗ ਜੀ ਨੂੰ ਬਿਠਾਇਆ, ਫਿਰ ਕੁਝ ਮਤਲਬ ਕਿ ਬੰਦੇ ਲਾਹ ਦਿੱਤੇ।
ਜੀ। ਹੂੰ।
ਆਹ ਰੌਲਾ ਜਿਹੜਾ ਚੱਲ ਰਿਹਾ ਸੀਗਾ, ਲੱਗ ਹੀ ਇਹ ਰਿਹਾ ਸੀਗਾ ਕਿ ਅਰੋੜਾ ਸਾਹਿਬ ਫਾਰਮ ਦੇ ਵਿੱਚ ਆ ਗਏ, ਅਰੋੜਾ ਸਾਹਿਬ ਨੂੰ ਮੰਤਰੀ ਬਣਾਇਆ ਗਿਆ।
ਹੂੰ।
ਮੰਤਰੀ ਬਣ ਕੇ ਉਹਨਾਂ ਨੇ ਪੂਰਾ ਮੁੱਲ ਮੋੜਿਆ। ਤੇ ਮੈਨੂੰ ਪੂਰਾ ਸ਼ੱਕ ਸੀ ਕਿ ਲੁਧਿਆਣੇ ਦੇ ਕੁਝ ਬੰਦੇ, ਵਪਾਰੀ ਟਾਈਪ ਦੇ ਬੰਦੇ, ਦਿੱਲੀ ਵਾਲਿਆਂ ਨਾਲ ਰਲ ਕੇ ਲੈਂਡ ਪੂਲਿੰਗ ਦਾ ਕੰਮ ਕਰ ਰਹੇ ਆ। ਮੈਂ ਅੱਜ ਘੱਟੋ ਘੱਟ ਕਹਿ ਲਓ ਕਿ ਆਪਣੀ ਗੱਲ ਤੇ ਸੰਤੁਸ਼ਟੀ ਫੀਲ ਕਰਦਾ ਕਿ ਜੋ ਮੈਂ ਸੋਚ ਰਿਹਾ ਸੀ, ਮੇਰੀ ਆਬਜ਼ਰਵੇਸ਼ਨ ਸੀ, ਮੇਰੀ ਜਾਣਕਾਰੀ ਸੀ, ਉਹ ਬਿਲਕੁਲ ਸਹੀ ਸੀ, ਸਟੀਕ ਸੀ।
ਹੂੰ। ਹੂੰ। ਜੀ।
ਮੈਂ ਆਪਣੇ ਆਪ ਤੇ ਸੰਤੁਸ਼ਟੀ ਫੀਲ ਕਰਦਾ, ਮਹਿਸੂਸ ਕਰਦਾ ਕਿ ਮੈਂ ਸੰਤੁਸ਼ਟ ਹਾਂ ਕਿ ਮੈਂ ਉਸ ਵੇਲੇ ਤੇ ਜੋ ਸ਼ੱਕ ਕੀਤਾ ਸੀਗਾ, ਅੱਜ ਮੇਰਾ ਯਕੀਨ ਹੈ ਬਿਲਕੁਲ ਕਿ ਇਹ ਲੈਂਡ ਪੂਲਿੰਗ ਨੀਤੀ ਬੇਸਿਕਲੀ ਲੁਧਿਆਣੇ ਦੇ ਮੱਦੇਨਜ਼ਰ ਹੀ ਸੀਗੀ।
ਹੂੰ। ਯਕੀਨ ਹੋ ਗਿਆ, ਪੂਰਾ ਹੋ ਗਿਆ ਉਹ। ਹੂੰ।
ਅਤੇ ਸਭ ਤੋਂ ਵੱਡੀ ਗੱਲ ਹੈ ਕਿ ਅਰੋੜਾ ਸਾਹਿਬ ਵਰਗੇ ਖਿਡਾਰੀ ਜਿਹੜੇ ਸੀਗੇ, ਉਹ ਇਸ ਨੀਤੀ ਦੇ ਜਨਕ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਇੱਕ ਹੋ ਸਕਦੇ ਆ।
ਹੂੰ। ਜੀ।
ਹੁਣ ਉਹੀ ਜ਼ਮੀਨ ਹੈ, ਕੋਈ ਲਾਡੋਵਾਲ ਦੀ ਹੈ ਜੀ, ਕੋਈ ਐਗਰੀਕਲਚਰ ਯੂਨੀਵਰਸਿਟੀ ਦੀ ਹੈ ਜੀ, ਕੋਈ Powercom ਦੀ ਹੈ।
ਹੂੰ।
ਤੇ Powercom ਵਾਲੀ ਜ਼ਮੀਨ ਦਾ ਹੀ ਅੜਿੱਕਾ ਸੀਗਾ ਕੁਛ।
ਅੜਿੱਕਾ ਸੀ, ਉਸੇ ਕਰਕੇ ਬੰਦੇ ਹਟਾਏ ਦੋ ਤਿੰਨ ਇਹਨਾਂ ਨੇ।
ਤਾਂ ਫਿਰ ਹੁਣ ਤੁਸੀਂ ਦੇਖੋ, ਪਰ ਕੀ ਕਰੀਏ ਜੀ, ਹੁਣ ਜ਼ਮੀਨ ਸਾਡੀ ਬਚਦੀ ਹੈ ਜ਼ਮੀਰ ਦੇ ਨਾਲ। ਤੇ ਜ਼ਮੀਰ ਹੁਣ ਬਾਈ ਮੈਂ ਤੇ ਕਿਸੇ ਦਾ ਹੁਣ ਉਹ ਨਿਸ਼ਾਨਾ ਨਹੀਂ ਬਣਾ ਸਕਦਾ ਕਿ ਕਿਹਦਾ ਮਰਿਆ ਕਿਹਦਾ ਜਿਉਂਦਾ, ਉਹ ਤੇ ਆਪੋ ਆਪ ਤੁਸੀਂ ਝਾਕੋ।
ਹੂੰ। ਜੀ।
ਬਈ ਜ਼ਮੀਨਾਂ ਨੂੰ ਟੁੱਟ ਕੇ ਪੈ ਗਏ ਨੇ ਤੇ ਪੈਸੇ ਨੂੰ ਟੁੱਟ ਟੁੱਟ ਕੇ ਪੈਂਦੇ ਸਾਰੇ ਹੀ ਅੰਗਰੇਜ਼ ਅਲੀ, ਬੱਚਿਆਂ ਦੇ ਰੁਲਣਾ, ਬੱਚਿਆਂ ਦੇ ਮਰਨਾ, ਮਾਪੇ ਰੁਲਦੇ ਨੇ ਗਲੀ ਗਲੀ।
ਹੂੰ। ਗਲੀ ਗਲੀ।
ਬਈ ਆਹ ਹਾਲ ਹੋਇਆ ਪਿਆ ਤੇ ਟੁੱਟ ਕੇ ਪੈ ਗਏ ਨੇ।
ਹੂੰ।
ਜਿਵੇਂ ਕੋਈ ਬੰਦਾ ਬੜੇ ਚਿਰ ਦਾ ਭੁੱਖਾ ਹੁੰਦਾ ਨਾ, ਤਾਂ ਉਹਨੂੰ ਚੰਗੇ ਛੋ ਛੋਲੇ ਭਟੂਰੇ ਮਿਲ ਜਾਣ ਚੰਗੇ ਮਸਾਲੇਦਾਰ, ਤੇ ਟੁੱਟ ਕੇ ਪੈਂਦਾ ਵੀ ਮੈਂ ਮਤਲਬ ਕਿ ਇਹ ਤੇ ਇਦਾਂ ਆਏ ਨੇ ਸਾਹਿਬ, ਜ਼ਮੀਨਾਂ ਹੀ ਲੱਭੀ ਜਾਂਦੇ ਆ, ਜ਼ਮੀਨਾਂ ਹੀ ਲੱਭੀ।
ਹੂੰ। ਆਹੋ। ਹੂੰ। ਜੀ।
ਅੱਛਾ ਹੋਰ ਹੈ, ਕੰਢੀ ਇਲਾਕੇ 'ਚ ਇਹਨਾਂ ਨੇ ਫਾਰਮ ਹਾਊਸ ਦੀ ਮਤਲਬ ਕਿ ਸ਼ਾਇਦ ਪਰਮਿਸ਼ਨ ਦੇਣੀ ਸ਼ੁਰੂ ਕਰਤੀ ਆ ਵੀ ਕਿੱਲੇ ਕਿੱਲੇ 'ਚ ਫਾਰਮ ਹਾਊਸ ਬਣਾ ਸਕਦੇ ਤੁਸੀਂ ਕੰਢੀ ਏਰੀਏ 'ਚ, ਪਹਾੜਾਂ 'ਚ।
ਹੂੰ। ਜੀ।
ਉੱਥੇ ਵੀ ਕਮਾਈ ਦਾ ਸਾਧਨ ਹੈ ਜੀ, ਭੱਜਣਗੇ ਲੋਕ।
ਮਤਲਬ ਜਿੱਥੋਂ ਮਿਲਦਾ, ਜਿਵੇਂ ਆਉਂਦਾ ਆਉਣ ਦੇ।
ਹਾਂ ਜੀ, ਪੈਸੇ ਵਾਲੇ ਭੱਜਣਗੇ ਵੀ ਚਲੋ ਫਾਰਮ ਹਾਊਸ ਮੰਨ ਲਓ ਤੁਹਾਡੇ ਕੋਲ ਕਰੋੜਾਂ ਰੁਪਈਆ, ਤੁਸੀਂ ਕਹੋਗੇ ਯਾਰ ਉੱਥੇ ਬਣਾਉਣੇ ਆ, ਚੰਡੀਗੜ੍ਹ ਜਾਂ ਆਸੇ ਪਾਸੇ ਬਣਾਉਣੇ ਆ, ਗਰਮੀਆਂ ਗੁਰਮੀਆਂ 'ਚ ਜਾਂ ਵੀਕਐਂਡ ਤੇ ਉੱਥੇ ਚੱਲਾਂਗੇ, ਚਿੱਲ ਮੋਡ ਚੱਲੇਗਾ ਹੈਂ।
ਹੂੰ। ਜੀ ਜੀ, ਮੌਕਾ ਚਾਹੀਦਾ।
ਤਾਂ ਗੱਲ ਇਹ ਹੈ ਕਿ ਇਹ ਤੇ ਭਾਈ ਜ਼ਮੀਨਾਂ ਨੂੰ ਪੈ ਗਏ ਜੇ ਟੁੱਟ ਕੇ, ਤੇ ਸਾਡੇ ਜਿਹੜੇ ਆ ਉਹ ਥੱਕ ਟੁੱਟ ਕੇ ਸੁੱਤੇ ਪਏ ਨੇ, ਉਹ ਤੇ ਜਾਗਦੇ ਹੀ ਨਹੀਂ, ਉਹ ਤੇ ਜਾਗਦੇ ਕੋਈ ਨਹੀਂ।
ਹੂੰ। ਜਦੋਂ ਨੂੰ ਜਾਗਣਗੇ ਉਦੋਂ ਨੂੰ ਉੱਧਰ ਬਣ ਜਾਣੇ ਉਦੋਂ ਨੂੰ।
ਹਾਂ ਬਈ ਹੁਣ ਇਹ ਤਾਂ ਗੱਲ ਇਹ ਆ ਕਿ ਇਹਨਾਂ ਦੇ ਸਮਰਥਕ ਬਈ ਇਹੋ ਜਿਹੇ ਆ ਕਿ ਉਹ ਉਹ ਵੀ ਇਹਨਾਂ ਵਰਗੇ ਸੁੱਤੇ ਰਹਿੰਦੇ ਇਹੋ ਜਿਹੀਆਂ ਗੱਲਾਂ ਤੇ।
ਹੂੰ।
ਜਦ ਕਿਤੇ ਮਤਲਬ ਕਿ ਇਹਨਾਂ ਦੇ ਪੱਖ 'ਚ ਕੋਈ ਗੱਲ ਆ ਜਾਵੇ, ਉਹ ਫਿਰ ਗਾਲਾਂ ਕੱਢਣ ਲਈ ਉੱਠ ਪੈਂਦੇ ਆ ਸਾਡੇ ਵਰਗਿਆਂ ਨੂੰ, ਲੈ ਇੱਦਾਂ ਉੱਦਾਂ।
ਜੀ ਜੀ।
ਇੱਕ ਤੇ ਮੈਨੂੰ ਉਦੋਂ ਨਾ ਪਹਿਲੇ ਡਰਾਈ ਜਾਂਦਾ, ਕਹਿੰਦਾ ਚੌਦਾਂ ਤਰੀਕ ਨੂੰ ਗਾਲਾਂ ਕੱਢਾਂਗੇ ਇਹਨੂੰ ਜਦੋਂ ਰਿਜ਼ਲਟ ਆ ਲੈਣ ਦਿਓ। ਮੈਂ ਕਿਹਾ ਭਰਾਵਾ ਹੁਣ ਹੀ ਕੱਢ ਲਾ ਤੂੰ, ਢਿੱਡ 'ਚ ਜ਼ਰੂਰ ਰੱਖਣੀਆਂ।
ਹੂੰ।
ਕਹਿੰਦਾ ਮੈਂ ਮੇਰੀ ਅਸਲੀ ਆਈਡੀ ਤਾਂ ਬਲੌਕ ਕੀਤੀ ਇਹਨੇ, ਨਕਲੀ ਤੋਂ ਕੱਢੂੰ। ਕਹਿੰਦਾ ਵਾਹ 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 ਬਾਈ ਵਾਹ, ਇਹ ਤੇ ਮਾਨ ਸਾਹਿਬ ਦੇ ਮਤਲਬ ਕਿ ਪਿਆਰੇ ਦੁਲਾਰੇ ਨੇ, ਸੋ ਆਉਣ ਦਿਓ, ਕੋਈ ਚੱਕਰ ਨਹੀਂ ਹੈਗਾ।
ਅੱਛਾ।
ਤਾਂ ਗੱਲ ਇਹ ਆ ਕਿ ਬਈ ਇਹ ਤਾਂ ਬਹੁਤ ਕੰਮ ਜਿਹੜਾ ਨਾ ਖਰਾਬੇ ਵਾਲਾ ਹੈ ਕਿ ਬੇਸ਼ਕੀਮਤੀ ਜ਼ਮੀਨਾਂ ਹੀ ਚੱਕੀ ਜਾਂਦੇ ਆ ਯਾਰ, ਕਮਾਲ ਹੋ ਗਈ ਯਾਰ, ਕਮਾਲ ਹੋ ਗਈ ਹੈ।
ਹੂੰ।
ਚਲੋ ਲੋਕ ਦੇਖਣਗੇ।
ਜੀ ਮਿੰਟੂ ਜੀ, ਆਪਾਂ ਇੱਕ ਸ਼ੇਅਰ ਤੋਂ ਗੱਲ ਸ਼ੁਰੂ ਕੀਤੀ ਸੀ ਤੇ ਇੱਕ ਦੀਪ ਕਲੇਰ ਜੀ ਹੋਰਾਂ ਦੀ ਗੱਲ ਤੋਂ ਆਪਾਂ ਗੱਲ ਖਤਮ ਕਰ ਦਿੰਦੇ ਹਾਂ। ਇਹ ਕਹਿੰਦੇ ਕਿ ਮੈਂ ਲੱਭ ਕੇ ਲਿਆਉਣਾ ਕੋਈ ਬਿਲਡਰ, ਤੂੰ ਵੇਚਣ ਜੋਗੀ ਜ਼ਮੀਨ ਰੱਖੀਂ।
ਬਸ ਆਹੀ ਹੋ ਗਿਆ ਗਲਾਡਾ ਗਮਾਡਾ, ਹਾਂਜੀ ਤੁਹਾਡਾ, ਉਹ ਗਲਾਡਾ ਗਮਾਡਾ ਨੂੰ ਕਹਿੰਦੇ ਸਾਰਾ ਕੁਝ ਤੁਹਾਡਾ, ਤੇ ਜਿਹੜਾ ਕੋਈ ਤੁਹਾਡੇ ਕੋਲ ਆ ਗਿਆ ਉਹ ਸਾਰਾ ਕੁਝ ਸਾਡਾ ਆ, ਤੁਹਾਡਾ ਗਲਾਡਾ ਮਲਾਡਾ ਸਾਡਾ ਹੀ ਚੱਲੀ ਜਾਂਦਾ।
ਆਹੋ। ਹੂੰ। ਤੁਹਾਡਾ ਬਿਲਕੁਲ। ਜੀ। ਹੂੰ।